ਆਹ ਦੇਖੋ ਜੀ, ਪਿੰਡ ਭੈਣੀ ਬਾਘਾ ਗੁੱਡੀ ਫੂਕਦੇ ਆ। ਪਿੰਡ ਭੈਣੀ ਬਾਘਾ ਠੂਠਿਆਂਵਾਲੀ। ਆਹ ਦੇਖ, ਆ ਜਾਂਦੇ ਗੁੱਡੀ ਦੀ ਅਰਥੀ ਪੁਰਾਣੇ ਜ਼ਮਾਨੇ 'ਚ ਬਹੁਤ।
ਹੌਲੀ ਚੱਲਣਾ ਹੈ ਵੀਰ।
ਕਿਹੜਾ ਪਿੰਡ ਹੈ ਇਹ?
ਠੂਠਿਆਂਵਾਲੀ।
ਠੂਠਿਆਂਵਾਲੀ, ਅੱਛਾ, ਗੁੱਡੀ ਫੂਕਣ ਜਾਂਦੇ ਤੁਸੀਂ, ਹੈ ਨਾ?
ਹਾਂ।
ਅੱਛਾ, ਬਹੁਤ ਵਧੀਆ ਇਹ। ਪਰਮਾਤਮਾ ਛੇਤੀ ਮੀਂਹ ਪਾ ਦੇ। ਆਹ ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਹੈ। ਆਹ ਦੇਖੋ, ਸਾਰੀਆਂ ਭੈਣਾਂ ਜਾਂਦੀਆਂ ਨਾ, ਆਹ ਲੱਕੜਾਂ ਲਈ ਜਾਂਦੀਆਂ ਗੁੱਡੀ ਦੀ ਅਰਥੀ ਵਾਸਤੇ, ਗੁੱਡੀ ਨੂੰ ਫੂਕਣ ਵਾਸਤੇ। ਇਹ ਗੁੱਡੀ ਨੂੰ ਫੂਕਣ ਵਾਸਤੇ ਲੈ ਕੇ ਜਾਂਦੇ ਤੁਸੀਂ?
ਹਾਂ।
ਅੱਛਾ, ਮੀਂਹ ਪਾ ਦੇ ਚੱਲ ਪਰਮਾਤਮਾ ਹੁਣ। ਪਹਿਲਾਂ ਗੁੱਡੀ ਹਨਾ ਸਾਰੇ ਫੂਕਦੇ ਹੁੰਦੇ ਸੀ ਪਿੰਡਾਂ 'ਚ ਪਹਿਲਾਂ।
ਹਾਂ।
ਹਾਂ।
ਚਾਚਾ ਜਸਪ੍ਰੀਤ ਮਗਰ ਹੀ ਮਗਰ ਬਣਾ।
ਆਹ ਦੇਖੋ ਜੀ, ਗੁੱਡੀ ਫੂਕਦੇ, ਪੁਰਾਤਨ ਸਮੇਂ ਦਾ ਰਿਵਾਜ ਹੈ ਇਹ, ਪਿੰਡ ਠੂਠਿਆਂਵਾਲੀ, ਜ਼ਿਲ੍ਹਾ ਮਾਨਸਾ।
ਇੱਥੇ ਹੀ ਆ ਜੀ।
ਗੁੱਡੀ ਫੂਕਣ ਜਾਂਦੇ ਤੁਸੀਂ?
ਹਾਂ ਪੁੱਤ।
ਹਾਂ, ਕਿਹੜਾ ਪਿੰਡ ਹੈ? ਠੂਠਿਆਂਵਾਲੀ ਪਿੰਡ?
ਵਾਲੀ ਹੈ, ਹਾਂ।
ਅੱਛਾ।
ਜੇ ਪਾ ਦੇ, ਮੀਂਹ ਪਾ ਦੇ।
ਅੱਛਾ, ਮੀਂਹ ਕਾਹਤੋਂ ਗੁੱਡੀ ਫੂਕਦੇ ਤੁਸੀਂ ਇਹ?
ਹਾਂ, ਮੀਂਹ ਤੋਂ, ਮੀਂਹ ਤੋਂ, ਮੀਂਹ ਤੋਂ ਪੁੱਤ, ਮੀਂਹ ਪਾ ਦੇ।
ਮੀਂਹ ਪਾ ਦੇ, ਹਾਂ।
ਹਾਂ, ਮੀਂਹ ਤੋਂ।
ਅੱਛਾ, ਚੱਲ ਵਧੀਆ, ਧੰਨਵਾਦ। ਪਹਿਲਾਂ ਸਾਰੇ ਪਿੰਡਾਂ 'ਚ ਫੂਕਦੇ ਹੁੰਦੇ ਸੀ ਨਾ?
ਨਹੀਂ ਪੁੱਤ, ਹੁਣ ਸਾਰੇ ਫੂਕਦੇ ਆ।
ਹੁਣ ਵੀ ਸਾਰੇ ਫੂਕਦੇ ਆ?
ਦੋ ਟੋਕਰੇ ਤਿੰਨ ਤਾਂ ਗੁਲਗੁਲਿਆਂ ਦੇ ਪਕਾਏ ਨੇ।
ਅੱਛਾ, ਵੈਰੀ ਗੁੱਡ।
ਇੱਥੇ ਆਪਣੇ ਸਕੂਲ 'ਚ।
ਅੱਛਾ, ਹੁਣ ਵੰਡੋਗੇ ਸਾਰਿਆਂ ਨੂੰ?
ਹੁਣ ਇਹ ਸਾਰਿਆਂ ਨੂੰ ਵੰਡਾਂਗੇ, ਆਹ ਲਾ ਕੇ।
ਅੱਛਾ।
ਸਮਝ?
ਹਾਂ।
ਹੁਣ ਸਾਰਿਆਂ ਨੂੰ ਵੰਡਾਂਗੇ, ਫਿਰ ਪਕਾਏ ਨੇ ਦੁਪਹਿਰੇ।
ਪਕਾਏ ਆ ਦੁਪਹਿਰੇ, ਵਧੀਆ।
ਆਟਾ ਇਕੱਠਾ ਕਰਿਆ, ਫਿਰ ਆਹ ਇਕੱਠਾ ਕਰਿਆ ਗਾ, ਤੇਲ, ਗੁੜ।
ਅੱਛਾ, ਗੁੜ।
ਬੁੜੀਆਂ।
ਹਾਂ।
ਫਿਰ ਸਾਰੀਆਂ ਨੇ ਲੱਗ ਲਗਾ ਕੇ ਤਿੰਨ ਟੋਕਰੇ ਪਕਾਏ।
ਤਿੰਨ ਟੋਕਰੇ ਪਕਾਓ, ਸਾਰੇ ਵੰਡੋਗੇ ਉੱਥੇ ਹੁਣ?
ਸਾਰੇ ਵੰਡਾਂਗੇ।
ਹਾਂ, ਠੀਕ, thank you.